ਦੇਖੋ ਜੀ, ਸਟੇਜ ਤੇ ਸੀ ਇੱਕ ਰੁੱਖ, ਔਰ ਪਰਿਆਵਰਨ ਪ੍ਰੇਮੀ ਇਹ ਵੀ ਗੱਲ ਕਰਦੇ ਕਿ ਸਟੇਜ ਛੋਟੀ ਕੀਤੀ ਜਾ ਸਕਦੀ ਸੀ ਜਾਂ ਵਧਾਈ ਜਾ ਸਕਦੀ ਸੀ। ਰੁੱਖ ਕੱਟਣ ਦਾ ਕੀ ਮਤਲਬ ਹੈ? ਕੋਈ ਪਰਮਿਸ਼ਨ ਲਈ ਸੀ, ਫੋਰੈਸਟ ਡਿਪਾਰਟਮੈਂਟ ਤੋਂ ਪਰਮਿਸ਼ਨ ਲਈ ਸੀ? ਜੇ ਨਹੀਂ ਲਈ ਸੀ ਤਾਂ ਰੁੱਖ ਕੱਟਣਾ, ਜਿੰਨੀ ਕੁ ਮੈਂ ਸਟੱਡੀ ਕੀਤੀ ਹੈ ਗੂਗਲ ਤੇ, ਕਹਿੰਦੇ ਇੱਕ ਕ੍ਰਾਈਮ ਹੈ। ਜੇ ਇਹਨਾਂ ਨੇ ਕ੍ਰਾਈਮ ਕੀਤਾ ਤਾਂ ਫਿਰ ਕੀ ਪੈਨਲਟੀ ਲੱਗੇਗੀ?
ਦੇ ਪ੍ਰੇਮੀਆਂ ਨੂੰ ਨਾਲ ਲਿਜਾ ਕੇ ਅਸ਼ਵਨੀ ਜੋਸ਼ੀ ਜੀ ਸਾਡੇ ਨਾਲ ਸੀਗੇ।
ਜੀ ਜੀ।
ਤੇ ਬਸ ਅਸੀਂ ਤਾਂ DC ਸਾਹਿਬ ਨੂੰ ਇੱਕ ਗੱਲ ਕਹੀ ਆ ਵੀ how insensitive people they are. ਮੈਨੂੰ ਤਾਂ ਇਹ ਜਾਣ ਕੇ ਬੜਾ ਦੁੱਖ ਹੁੰਦਾ ਵੀ ਇੰਨੀ ਇਨਸੈਂਸਿਟੀਵਿਟੀ ਆ ਵੀ ਇਸ ਸਕੂਲ 'ਚ ਬਾਕੀ ਟੀਚਰ ਵੀ ਕੰਮ ਕਰਦੇ ਆ, ਸਟੂਡੈਂਟਸ ਵੀ ਆ, ਕੋਈ ਤਾਂ ਆਵਾਜ਼ ਚੱਕੇ ਵੀ ਸਾਹਮਣੇ ਦਰਖਤ ਕੱਟ ਹੋ ਰਹੇ ਆ, ਵੀ ਕੋਈ ਤਾਂ ਬੋਲੇ ਆ ਕੇ।
ਮੈਂ ਫਿਰ ਪਰਸਨਲੀ ਦੇਖਣ ਆਇਆ ਕਿ ਜਿਹੜੇ ਟਰੀਜ਼ ਹੈ ਕੱਟੇ ਕਿਉਂ ਹੈ, ਤੇ if without permission ਕੱਟੇ ਹੈ ਤਾਂ definitely action will be taken. ਕੱਟੇ ਵੀ ਹੈ ਕਿ ਨਹੀਂ ਕੱਟੇ, ਕਿਉਂਕਿ ਬਾਅਦ ਦੇ ਵਿੱਚ ਉਹ ਹਿਸਟਰੀ ਹੋ ਜਾਂਦੀ ਹੈ ਕਿ ਜੀ ਐਡਾ ਚੌੜਾ ਸੀਗਾ, 2 ਇੰਚ ਦਾ ਸੀ ਜਾਂ 2 ਫੁੱਟ ਦਾ ਸੀ। ਤਾਂ ਮੈਂ ਆਪਣੀ ਆਈਜ਼ ਨਾਲ ਦੇਖਣ ਆਇਆ ਕਿ ਕਿੱਡਾ ਦਰਖਤ ਸੀ।
ਕੋਈ ਇੱਦਾਂ ਦੀ ਚਰਚਾ ਵੀ ਸਾਡੇ ਤੱਕ ਪਹੁੰਚੀ ਹੈ ਕਿ ਸ਼ਾਇਦ ਜਿਹੜੇ ਰੁੱਖ ਹੈ ਇਹਦਾ ਸੌਦਾ ਹੋ ਚੁੱਕਾ ਸੀ, ਇੱਦਾਂ ਦੀ ਗੱਲ ਤੁਹਾਡੇ ਤੱਕ ਪਹੁੰਚੀ ਹੈ ਜੀ?
ਨਹੀਂ, ਹਲੇ ਤਾਂ ਇੱਥੇ ਹੀ ਪਿਆ ਦਰਖਤ, ਤੁਹਾਡੇ ਸਾਹਮਣੇ ਹੀ ਹੈਗਾ ਕਿ ਹਲੇ ਤੱਕ ਤਾਂ ਇਹੋ ਜਿਹਾ ਕੋਈ ਚੱਕਰ ਸਾਹਮਣੇ ਨਹੀਂ ਆਇਆ। ਕੱਟਣ ਦਾ ਜ਼ਰੂਰ ਆਇਆ ਕਿ ਕੱਟਿਆ ਗਿਆ।
ਕਹਿੰਦੇ ਸਰਕਾਰੀ ਸਕੂਲ ਦੇ ਅੰਦਰ ਬੱਚਿਆਂ ਅਤੇ ਅਧਿਆਪਕਾਂ ਸਾਹਮਣੇ ਕੱਟੇ ਗਏ ਆ ਰੁੱਖ। ਸਾਥੀਓ, ਬੱਚਿਆਂ ਨੂੰ ਕੀ ਸਿਖਾਉਣਾ ਹੈ? ਬੱਚਿਆਂ ਨੂੰ ਕੀ ਸਿਖਾਉਣਾ ਹੈ? ਰੁੱਖ ਲਗਾਣੇ ਆ ਕਿ ਉਹਨਾਂ ਸਾਹਮਣੇ ਰੁੱਖ ਕੱਟਣੇ ਆ? ਇਸੇ ਗੱਲ ਦਾ ਹੋ ਰਿਹਾ ਹੈ ਦੁੱਖ ਸਾਥੀਓ, ਇਸੇ ਗੱਲ ਦਾ ਹੋ ਰਿਹਾ ਦੁੱਖ ਸਾਥੀਓ। ਸਤਿ ਸ਼੍ਰੀ ਅਕਾਲ, PB-32 Nawanshahr ਦੇਖ ਰਹੇ ਹੋ, ਮੈਂ ਤੁਹਾਡਾ ਆਪਣਾ ਪਰਿਵਾਰਕ ਮੈਂਬਰ dinesh suri. ਤੁਸੀਂ ਸ਼ੇਅਰ ਤੋਂ ਨਜ਼ਰ ਆਉਂਦੇ ਵੀਡੀਓ ਕਿਸ ਬਾਬਤ ਹੋਣ ਵਾਲੇ। ਸਾਥੀਓ, ਇਸ ਸਮੇਂ ਅਸੀਂ ਸਰਕਾਰੀ ਸਕੂਲ ਦੇ ਅੰਦਰ ਮੌਜੂਦ ਹਾਂ। ਆਹ ਸਕੂਲ ਦੀ ਸਟੇਜ ਤੋਂ ਬੈਕ ਸਾਈਡ ਆ ਔਰ ਤੁਸੀਂ ਇੱਥੇ ਦੇਖੋ ਆਹ ਰੁੱਖ ਕੱਟਿਆ ਪਿਆ ਤੁਹਾਨੂੰ ਨਜ਼ਰ ਆ ਰਿਹਾ ਹੋਣਾ, ਜੋ ਕੱਲ੍ਹ ਤੱਕ ਸਕੂਲ ਦੀ ਸ਼ਾਨ ਸੀ। ਰੁੱਖ ਇੱਕ ਅੱਗੇ ਵੀ ਕੱਟਿਆ ਪਿਆ ਹੋਇਆ, ਉਹ ਵੀ ਤੁਹਾਨੂੰ ਦਿਖਾਵਾਂਗੇ। ਔਰ ਇਹਨੂੰ ਸਾਗਵਾਨ ਮੇਰੇ ਖਿਆਲ ਰੁੱਖ ਕਿਹਾ ਜਾਂਦਾ। ਬੱਚੇ ਕੱਲ੍ਹ ਤੱਕ ਇਸ ਰੁੱਖ ਦੀ ਛਾਂ ਮਾਣਦੇ ਸੀ ਔਰ ਅੱਜ ਇਹ ਰੁੱਖ ਕੱਟ ਕੇ ਇੱਥੇ ਸੱਟਿਆ ਪਿਆ। ਕਹਿੰਦੇ ਕਿ ਰੁੱਖ ਵੀ ਸਾਹ ਲੈਂਦੇ ਆ, ਸਾਡੀ ਕਾਰਬਨ ਡਾਈਆਕਸਾਈਡ ਲੈਂਦੇ, ਸਾਨੂੰ ਆਕਸੀਜਨ ਦਿੰਦੇ ਆ, ਇਹਨਾਂ 'ਚ ਵੀ ਜਾਨ ਹੁੰਦੀ ਆ। ਇਹਨਾਂ ਨੂੰ ਕਿਹਦੀ ਪਰਮਿਸ਼ਨ ਨਾਲ ਕੱਟਿਆ ਗਿਆ? ਇਹ ਸਵਾਲ ਜਿਹੜੇ ਆ ਨਵੇਂ ਸ਼ਹਿਰ ਦੇ ਲੋਕ ਪੁੱਛ ਰਹੇ ਆ। ਜਿਹੜੇ ਲੋਕ ਕੁਦਰਤ ਨੂੰ ਪਿਆਰ ਕਰਦੇ ਆ, ਪਰਿਆਵਰਨ ਨੂੰ ਪਿਆਰ ਕਰਦੇ ਆ, ਉਹ ਲੋਕ ਇਹ ਸਵਾਲ ਪੁੱਛਦੇ ਆ। ਔਰ ਮਨੋਜ ਕੰਡਾ ਜੀ ਤੇ ਉਹਨਾਂ ਦੀ ਟੀਮ ਨੇ, ਅਸ਼ਵਨੀ ਜੋਸ਼ੀ ਉਹਨਾਂ ਨੇ ਵੀਡੀਓ ਬਣਾਈ ਸੀਗੀ, ਮਨੋਜ ਕੰਡਾ ਜੀ ਤੇ ਉਹਨਾਂ ਦੀ ਟੀਮ ਨੇ DC ਸਾਹਿਬ ਨੂੰ ਮੰਗ ਪੱਤਰ ਦਿੱਤਾ। ਥੋੜ੍ਹੀ ਦੇਰ ਤੇ DC ਸਾਹਿਬ ਵੀ ਇੱਥੇ ਪਹੁੰਚ ਰਹੇ, ਪਰ ਲੋਕੇਸ਼ਨ ਵੀ ਦਿਖਾਣੇ ਰੁੱਖ ਕਿੱਥੋਂ ਕੱਟੇ ਗਏ ਆ। ਪਰ ਉਸ ਤੋਂ ਪਹਿਲਾਂ ਆਹ ਦੇਖ ਲਓ, ਲੈਬ ਦਾ ਸਮਾਨ ਵੀ ਇੱਥੇ ਸੱਟਿਆ ਪਿਆ। ਕਿ ਇਹਨਾਂ ਚੀਜ਼ਾਂ ਦੀ ਕੋਈ ਕੀਮਤ ਨਹੀਂ ਹੈ, ਕੋਈ ਵੈਲਿਊ ਨਹੀਂ ਹੈ। ਔਰ ਤੁਹਾਨੂੰ ਹੁਣ ਫਰੰਟ ਤੇ ਲੈ ਕੇ ਜਾਂਦੇ ਕਿਉਂਕਿ ਬੈਕ ਸਾਈਡ ਆ।
ਤਾਂ ਇਸ ਗੱਲ ਦਾ ਬੜਾ ਦੁੱਖ ਮਨਾਇਆ ਗਿਆ ਕਿ ਇੱਕ ਪਾਸੇ ਤਾਂ ਪਰਿਆਵਰਨ ਪ੍ਰੇਮੀ ਜਿਹੜੇ ਆ ਉਹ ਰੁੱਖ ਲਗਾਉਣ ਦੀ ਗੱਲ ਕਰਦੇ ਆ ਤੇ ਦੂਜੇ ਪਾਸੇ ਰੁੱਖ ਕੱਟੇ ਗਏ। ਆਹ ਦੇਖੋ ਜੀ, ਸਟੇਜ ਤੇ ਸੀ ਇੱਕ ਰੁੱਖ, ਔਰ ਪਰਿਆਵਰਨ ਪ੍ਰੇਮੀ ਇਹ ਵੀ ਗੱਲ ਕਰਦੇ ਆ ਕਿ ਸਟੇਜ ਛੋਟੀ ਕੀਤੀ ਜਾ ਸਕਦੀ ਸੀ ਜਾਂ ਵਧਾਈ ਜਾ ਸਕਦੀ ਸੀ, ਰੁੱਖ ਕੱਟਣ ਦਾ ਕੀ ਮਤਲਬ ਹੈ? ਇੱਦਾਂ ਵੀ ਹੋ ਸਕਦਾ ਸੀਗਾ ਕਿ ਜੇ ਲੈਂਟਰ ਪੈਂਦਾ ਤਾਂ ਗਲਾਈ 'ਚ ਕੱਢ ਦਿੰਦੇ। ਆਪਾਂ ਬੜੀ ਜਗ੍ਹਾ ਦੇਖਦੇ ਹਾਂ ਕਿ ਰੁੱਖਾਂ ਨੂੰ ਬਚਾਇਆ ਜਾ ਰਿਹਾ, ਕਿਉਂਕਿ ਰੁੱਖ ਸਾਨੂੰ ਬਚਾ ਰਹੇ ਆ। ਇੱਕ ਰੁੱਖ ਇੱਥੇ ਸੀ ਔਰ ਦੱਸਿਆ ਜਾ ਰਿਹਾ ਦੂਜਾ ਰੁੱਖ ਉਧਰਲੇ ਪਾਸੇ ਇੱਕ ਕਿਚਨ ਹੈ ਉੱਥੇ ਸੀ। ਤਾਂ ਹੁਣ ਇੱਕ ਵਾਰੀ ਮਨੋਜ ਕੰਡਾ ਜੀ ਨਾਲ ਗੱਲਬਾਤ ਕਰਦੇ ਹਾਂ ਔਰ ਉਸ ਤੋਂ ਬਾਅਦ DC ਸਾਹਿਬ ਵੀ ਇੱਥੇ ਪਹੁੰਚ ਰਹੇ ਆ, ਉਹਨਾਂ ਤੋਂ ਵੀ ਜਾਣਾਂਗੇ ਕਿ ਕੀ ਸਕੂਲ ਪ੍ਰਸ਼ਾਸਨ ਨੇ ਕੋਈ ਪਰਮਿਸ਼ਨ ਲਈ ਸੀ, ਫੋਰੈਸਟ ਡਿਪਾਰਟਮੈਂਟ ਤੋਂ ਪਰਮਿਸ਼ਨ ਲਈ ਸੀ, ਜੇ ਨਹੀਂ ਲਈ ਸੀ ਤਾਂ ਰੁੱਖ ਕੱਟਣਾ, ਜਿੰਨੀ ਕੁ ਮੈਂ ਸਟੱਡੀ ਕੀਤੀ ਹੈ ਗੂਗਲ ਤੇ, ਕਹਿੰਦੇ ਇੱਕ ਕ੍ਰਾਈਮ ਹੈ। ਜੇ ਇਹਨਾਂ ਨੇ ਕ੍ਰਾਈਮ ਕੀਤਾ ਤਾਂ ਫਿਰ ਕੀ ਪੈਨਲਟੀ ਲੱਗੇਗੀ? ਇੱਕ ਵਾਰੀ ਮਨੋਜ ਕੰਡਾ ਜੀ ਦਾ ਪਹਿਲਾਂ ਸਵਾਲ ਲੈ ਲੈਂਦੇ ਹਾਂ ਕਿ ਉਹਨਾਂ ਨੇ DC ਸਾਹਿਬ ਨੂੰ ਜਿਹੜਾ ਮੰਗ ਪੱਤਰ ਦਿੱਤਾ ਉਹਦੇ ਵਿੱਚ ਕੀ ਗੱਲ ਆਖੀ ਹੈ। ਤਾਂ ਸਾਡੇ ਨਾਲ ਮਨੋਜ ਕੰਡਾ ਜੀ ਤੇ ਉਹਨਾਂ ਦੇ ਸਾਥੀ ਮੌਜੂਦ ਆ। ਸਰ, ਜਿਹੜਾ ਇਹ ਸਰਕਾਰੀ ਸਕੂਲ ਦੇ ਅੰਦਰ ਦੋ ਰੁੱਖ ਕੱਟੇ ਗਏ ਆ, ਇਹ ਇਸ਼ੂ ਸ਼ਹਿਰ 'ਚ ਬਹੁਤ ਵੱਡਾ ਉੱਠਿਆ ਹੋਇਆ ਤੇ ਇਹ ਤੁਸੀਂ ਵੀ ਗੱਲ ਮੇਰੇ ਸੁਣਨ ਵਿੱਚ ਹੈ ਕਿ DC ਸਾਹਿਬ ਤੱਕ ਪਹੁੰਚਾਈ ਹੈ, DC ਸਾਹਿਬ ਹੁਣ ਇੱਥੇ ਆ ਵੀ ਰਹੇ ਆ, ਤਾਂ ਤੁਸੀਂ ਇਹਦੇ ਬਾਰੇ ਕੀ ਕਹਿਣਾ ਜਿਹੜੇ ਰੁੱਖ ਕੱਟ ਹੋਏ ਆ ਜੀ?
ਅੱਜ DC ਸਾਹਿਬ ਨੂੰ ਇਹਦੀ ਜਾਂਚ ਲਈ ਇੱਕ ਮੰਗ ਪੱਤਰ ਦਿੱਤਾ ਹੈ, ਸਾਰੇ ਪਰਿਆਵਰਨ ਦੇ ਪ੍ਰੇਮੀਆਂ ਨੂੰ ਨਾਲ ਲਿਜਾ ਕੇ। ਅਸ਼ਵਨੀ ਜੋਸ਼ੀ ਜੀ ਸਾਡੇ ਨਾਲ ਸੀਗੇ।
ਜੀ ਜੀ
ਤੇ ਬਸ ਅਸੀਂ ਤਾਂ DC ਸਾਹਿਬ ਨੂੰ ਇੱਕ ਗੱਲ ਕਹੀ ਆ ਵੀ how insensitive people they are.
ਹਾਂ
ਇੱਕ ਸਕੂਲ ਨੂੰ ਚਲਾਉਣ ਵਾਲੇ ਕੋਈ ਚੀਜ਼ ਨੂੰ ਕੱਟਣ ਤੋਂ ਪਹਿਲਾਂ ਕਿਆ ਉਹਨਾਂ ਨੇ ਇਸ ਚੀਜ਼ ਨੂੰ ਪ੍ਰੋਪਰ ਪ੍ਰੋਸੀਜਰ ਨੂੰ ਅਡਾਪਟ ਕੀਤਾ?
ਹਾਂ।
ਕਿਆ ਇਹਦੀ ਕੋਈ ਇਨਫੋਰਮੇਸ਼ਨ ਗੌਰਮੈਂਟ ਤੱਕ ਪਹੁੰਚੀ ਕਿ ਇਹਨੂੰ ਅਸੀਂ ਕੱਟਣਾ ਚਾਹੁੰਦੇ ਆ ਜਾਂ ਕੁਛ ਇਹਦੇ ਕੀ ਪ੍ਰੋਸੀਜਰਸ ਕੀ ਆ? ਉਹ ਗੱਲ ਤਾਂ ਇਹ ਆ ਵੀ ਅਸੀਂ ਫਾਈਨ ਦੇ ਦਾਂਗੇ ਵੱਧ ਤੋਂ ਵੱਧ।
ਨਹੀਂ ਸਰ, ਅਗਰ ਚਲੋ ਮੰਨ ਲਓ ਪਰਮਿਸ਼ਨ ਵੀ ਲੈ ਲਈ ਤਾਂ ਉਹਦੇ ਪਿੱਛੇ ਰੀਜ਼ਨ ਵੀ ਹੋਣਾ ਚਾਹੀਦਾ ਨਾ, ਕਿਉਂਕਿ ਮੈਂ ਜਿੰਨਾ ਕੁ ਪੜ੍ਹ ਕੇ ਆਇਆ ਕਹਿੰਦੇ ਕਿ ਪ੍ਰਾਪਰਟੀ ਨੂੰ ਅਗਰ ਡੇਂਜਰ ਆ, ਕੋਈ ਲੱਗਦਾ ਕਿ ਪ੍ਰਾਪਰਟੀ ਨੂੰ ਇਮੀਡੀਏਟ ਡੇਂਜਰ ਆ, ਫਿਰ ਤੁਸੀਂ ਕੱਟ ਸਕਦੇ ਹੋ।
ਜਾਂ
ਹੁਣ ਇੱਧਰ ਤਾਂ ਸਟੇਜ ਵਾਲੇ ਪਾਸੇ ਤੇ ਮੈਨੂੰ ਲੱਗਦਾ ਕੋਈ ਡੇਂਜਰ ਹੈ ਹੀ ਨਹੀਂ ਸੀ।
ਨਹੀਂ, ਸਟੇਜ ਆਲਰੇਡੀ ਬਹੁਤ ਬੜੀ ਸੀ ਔਰ ਦਰਖਤ ਇੱਕ ਸਾਈਡ ਤੇ ਸੀਗਾ, ਉਹ ਸਟੇਜ ਨੂੰ ਵੀ ਛੋਟੀ ਕੀਤਾ ਜਾ ਸਕਦਾ ਸੀ।
ਹਾਂ,
ਸਮਾਂ ਅਸੀਂ ਤਾਂ ਇੰਨੇ ਪੁਰਾਣੇ ਟਰੀਜ਼ ਨੂੰ, ਤੁਸੀਂ ਆਪ ਦੇਖੋ ਇੱਕ tree ਨੂੰ ਕਿੰਨਾ ਟਾਈਮ ਲੱਗਦਾ ਹੈ ਬੜਾ ਹੋਣ ਨੂੰ ਤੇ ਕੱਟਣ ਨੂੰ ਕਿੰਨਾ ਟਾਈਮ ਲੱਗਦਾ ਹੈ, ਵਿਦਇਨ 2-3 ਸੈਕਿੰਡਸ, ਠੀਕ ਹੈ।
ਹੈ ਤਾਂ ਕ੍ਰਾਈਮ ਹੈ ਫਿਰ।
ਔਰ ਉਹਦੇ ਤੇ ਕਿੰਨੇ ਪੰਛੀ ਬੈਠ ਕੇ ਆਪਣਾ ਘਰ ਬਣਾਉਂਦੇ ਆ। ਅੱਜ ਕੱਲ੍ਹ 5G towers ਕਰਕੇ ਉਹਨਾਂ ਨੂੰ ਪੇੜ ਤਾਂ ਪਹਿਲੇ ਸ਼ਹਿਰ ਦੇ ਵਿੱਚ ਬੜੇ ਸੀਮਿਤ ਪੇੜ ਰਹਿ ਗਏ ਆ। ਸੋ ਅਸੀਂ ਤਾਂ ਸਿਰਫ ਇਹੀ ਕਹਿ ਰਹੇ ਹਾਂ ਵੀ ਜਿਹੜੀ ਇਹ ਇਨਸੈਂਸਿਟੀਵਿਟੀ ਲੋਕਾਂ ਦੇ ਵਿੱਚ ਆ ਨਾ, ਸਾਡਾ ਤਾਂ ਸਿਰਫ ਉਸ ਇਨਸੈਂਸਿਟੀਵਿਟੀ ਦੇ ਪ੍ਰਤੀ ਸਾਡਾ ਜਿਹੜਾ ਰੋਸ਼ ਆ।
ਪਰ ਸਰ, ਇਹ ਪਤਾ ਲੱਗਾ ਕਿਹੜੇ ਵੇਲੇ ਕੱਟਿਆ ਗਿਆ ਔਰ ਉਹਦਾ ਕਾਰਨ ਜਿਹੜੇ ਇੱਥੇ ਦਾ ਪ੍ਰਸ਼ਾਸਨ ਉਹਨਾਂ ਨੇ ਕੀ ਦਿੱਤਾ ਜੀ?
ਮੇਰੀ ਪ੍ਰਸ਼ਾਸਨ ਨਾਲ ਤਾਂ ਕੋਈ ਗੱਲ ਨਹੀਂ ਹੋਈ, ਸਾਨੂੰ ਤਾਂ ਇਸ ਰੋਡ ਤੋਂ ਪਤਾ ਲੱਗਿਆ ਵੀ ਦਰਖਤ ਕੱਟ ਕੱਟ ਕੇ ਬਾਹਰ ਸਿੱਟ ਰਹੇ ਆ।
ਅੱਛਾ ਸਰ,
ਮੈਨੂੰ ਤਾਂ ਇਹ ਜਾਣ ਕੇ ਬੜਾ ਦੁੱਖ ਹੁੰਦਾ ਵੀ ਇੰਨੀ ਇਨਸੈਂਸਿਟੀਵਿਟੀ ਆ ਵੀ ਇਸ ਸਕੂਲ 'ਚ ਬਾਕੀ ਟੀਚਰ ਵੀ ਕੰਮ ਕਰਦੇ ਆ, ਸਟੂਡੈਂਟਸ ਵੀ ਆ, ਕੋਈ ਤਾਂ ਆਵਾਜ਼ ਚੱਕੇ ਵੀ ਸਾਹਮਣੇ ਦਰਖਤ ਕੱਟ ਹੋ ਰਹੇ ਆ, ਵੀ ਕੋਈ ਤਾਂ ਬੋਲੇ ਆ ਕੇ।
ਜੀ ਹਾਂ, ਤੇ ਇਸ ਡਿਊਰਿੰਗ ਸਕੂਲ ਆਵਰਸ ਕੀਤਾ ਗਿਆ ਕਿ
ਤੇ ਅਸੀਂ ਜਦੋਂ ਜਾ ਕੇ ਦੇਖਿਆ, ਅਸੀਂ ਸਕੂਲ ਆਵਰਸ ਦੇ ਵਿੱਚ ਹੀ ਅਸੀਂ ਤਾਂ ਸੜਕ ਤੋਂ ਨਿਕਲ ਕੇ ਜਾ ਰਹੇ ਸੀ ਤੇ ਦਰਖਤ ਬਾਹਰ ਸੁੱਟੇ ਹੋਏ ਸੀਗੇ, ਤਾਂ ਅਸੀਂ ਕਿਹਾ ਦਰਖਤ ਕਿਉਂ ਕੱਟ ਹੋ ਰਹੇ ਆ ਸਕੂਲ ਦੇ ਵਿੱਚੋਂ? ਤੇ ਫਿਰ ਜਦੋਂ ਮਾੜਾ ਜਿਹਾ ਅੰਦਰ ਆ ਕੇ ਦੇਖਿਆ ਤਾਂ ਇੱਕ ਸਟੇਜ ਤੇ ਦਰਖਤ ਸੀਗਾ, ਇੱਕ ਇੱਥੇ ਦਰਖਤ ਸੀ। ਤੇ ਲੱਗਿਆ ਵੀ ਜੇ ਸ਼ੈੱਡ ਹੀ ਪੈ ਰਹੀ ਹੈ ਤਾਂ ਉੱਪਰੋਂ ਉਹਨੂੰ ਉਹਨਾਂ ਹੋਲ ਦੇ ਦਿੰਦੇ। ਤੁਸੀਂ ਅੱਜ ਕੱਲ੍ਹ ਦੇਖ ਰਹੇ ਹੋ ਕਿ ਕੋਠੀਆਂ ਵੀ ਬਣਦੀਆਂ ਤੇ ਉਹਨਾਂ ਨੇ ਜੇ ਮੂਹਰੇ ਦਰਖਤ ਆ ਤਾਂ ਉੱਪਰੋਂ ਉਹਨਾਂ ਕੁ ਸ਼ੈੱਡ 'ਚੋਂ ਹੋਲ ਦੇ ਦਿੰਦੇ ਆ।
ਹਾਂ ਵਿੱਚ ਹੋਲ ਦੇ
ਸਮਾਂ ਇੱਕ ਐਗਜ਼ਾਮਪਲ ਬਣਨੀ ਸੀ ਕਿ ਸਟੇਜ ਦਾ tree, ਇਹ ਇੱਦਾਂ ਦੀ ਸਟੇਜ ਹੈ ਜਿੱਥੇ tree ਨਹੀਂ ਕੱਟਿਆ ਗਿਆ। ਹੁਣ ਇਹ ਗੱਲ ਉਲਟ ਹੋ ਗਈ ਕਿ ਇੱਕ ਸਟੇਜ ਨੂੰ ਬਚਾਉਣ ਲਈ tree ਕੱਟ ਦਿੱਤਾ।
ਜਿਹੜਾ ਇੱਧਰਲੇ ਪਾਸੇ tree ਹੈ, ਉਹ ਕੀ ਪ੍ਰਾਪਰਟੀ ਨੂੰ ਡੇਂਜਰ ਸੀ ਕੋਈ ਉਦੋਂ?
ਸਰ, ਜੋ ਮੈਂ ਅਖਬਾਰ 'ਚ ਪੜ੍ਹਿਆ ਬਿਆਨ, ਉਹਦੇ ਵਿੱਚ ਇਹ ਲਿਖਿਆ ਕਿ ਉਹ ਉੱਥੇ ਰਸੋਈ ਸੀ। ਸਰ, ਰਸੋਈ ਸ਼ਿਫਟ ਕਰਨੀ ਜ਼ਿਆਦਾ ਬੈਟਰ ਹੈ ਕਿ tree ਕੱਟਣਾ ਜ਼ਿਆਦਾ ਬੈਟਰ ਹੈ, ਤੁਸੀਂ ਦੱਸ ਦਿਓ।
ਨਹੀਂ, ਪਰ ਇੱਧਰ ਕੋਈ ਡੇਂਜਰ ਸੀ ਪ੍ਰਾਪਰਟੀ ਨੂੰ?
ਨਹੀਂ, ਡੇਂਜਰ ਜੇ ਕੋਈ ਦੀਵਾਰ 'ਚ, ਜੇ ਦੀਵਾਰ ਨੂੰ ਕੋਈ ਡੇਂਜਰ ਸੀ ਤਾਂ ਦੀਵਾਰ ਨੂੰ ਪਲਸਤਰ ਦੁਬਾਰਾ ਹੋ ਸਕਦਾ ਸੀ।
ਕੋਈ ਐਡਾ ਵੱਡਾ ਡੇਂਜਰ ਨਹੀਂ, ਕੋਈ ਲੈਂਟਰ ਡਿੱਗਣ ਵਾਲਾ ਨਹੀਂ ਸੀ।
ਕਿੱਡਾ ਕੁ ਵੱਡਾ ਡੇਂਜਰ ਸੀ ਨਾ ਸਰ। ਗੱਲ ਤਾਂ ਸਾਰੀ ਸੂਰੀ ਸਾਹਿਬ, ਗੱਲ ਤਾਂ ਮੋਟੀ ਜਿਹੀ ਇਹ ਆ ਕਿ ਸਮਾਜ 'ਚ ਜਿਹੜੇ ਅਸੰਵੇਦਨਸ਼ੀਲ ਲੋਕ ਨੇ ਨਾ, ਉਹਨਾਂ ਦੇ ਨਾਲ ਹੀ ਸਮਾਜ ਨੂੰ ਨੁਕਸਾਨ ਹੋ ਰਿਹਾ ਹੈ।
ਨੂੰ ਪਤਾ ਹੈ ਇੱਕ ਬੂਟਾ ਲਗਾਉਣ ਦੇ ਵਿੱਚ ਕਿੰਨੀ ਮਿਹਨਤ ਹੁੰਦੀ ਹੈ ਤੇ ਉਹਨੂੰ ਪਾਲਣ ਦੇ ਵਿੱਚ ਕਿੰਨਾ ਟਾਈਮ ਲੱਗਦਾ ਹੈ। ਜਿੱਡੇ ਵੱਡੇ ਦਰਖਤ ਇੱਥੇ ਵੱਢੇ ਗਏ ਹਨ, ਇਹਨਾਂ ਨੂੰ ਮੇਰਾ ਖਿਆਲ ਅੱਜ ਤੋਂ 20-25 ਸਾਲ ਪਹਿਲਾਂ ਕਿਸੇ ਨੇ ਲਗਾਇਆ ਹੋਵੇਗਾ, ਤੇ ਜੇ ਉਹ ਬੰਦਾ ਆ ਕੇ ਦੇਖੇ ਕਿ ਮੇਰਾ ਲਗਾਇਆ ਹੋਇਆ ਰੁੱਖ ਅੱਜ ਵੱਢ ਦਿੱਤਾ ਗਿਆ, ਉਹ ਵੀ ਬਿਨਾਂ ਕਿਸੇ ਕਾਰਨ ਤੋਂ, ਤਾਂ ਉਹਨੂੰ ਬਹੁਤ ਚੰਗਾ ਨਹੀਂ ਲੱਗੇਗਾ। ਤਾਂ ਸਾਨੂੰ ਸਾਰਿਆਂ ਨੂੰ ਚਾਹੀਦਾ ਹੈ ਕਿ ਇੱਦਾਂ ਦਾ ਕੰਮ ਅਸੀਂ ਨਾ ਕਰੀਏ। ਸਕੂਲਾਂ ਦੇ ਵਿੱਚ ਕਾਰਜਕ੍ਰਮ ਹੁੰਦੇ, ਬੱਚਿਆਂ ਨੂੰ ਬੂਟੇ ਲਗਾਉਣ ਲਈ ਪ੍ਰੇਰਨਾ ਦਿੱਤੀ ਜਾਂਦੀ ਹੈ। ਮੈਂ ਵੀ ਇੱਕ ਟੀਚਰ ਹਾਂ, ਮੇਰੇ ਨਾਲ ਸਟੂਡੈਂਟਸ ਦੀ ਟੀਮ ਹੈ। ਇਹ ਕੁਨਾਲਪੁਰੀ ਜੀ ਮੇਰੇ ਨਾਲ ਮੇਰੇ ਸਟੂਡੈਂਟ ਹੈ ਤੇ ਮੇਰੇ ਨਾਲ ਬੂਟੇ ਲਗਾਉਂਦੇ ਹਨ। ਤੇ ਇੱਦਾਂ ਅਸੀਂ ਪ੍ਰੇਰਨਾ ਦਈਏ ਤਾਂ ਯੂਥ ਬੂਟੇ ਲਗਾਵੇ, ਨਾ ਕਿ ਅਸੀਂ ਉਹਨਾਂ ਨੂੰ ਪ੍ਰੇਰਿਤ ਉਹਨਾਂ ਦੇ ਸਾਹਮਣੇ ਕੱਟੀਏ ਤਾਂ ਕਿ ਉਹ ਡੀਮੋਟੀਵੇਟ ਹੋਣ।
ਉਹਨਾਂ ਦੇ ਸਾਹਮਣੇ ਕੱਟ ਲਈਏ। ਮੈਂ ਕਹਿੰਦਾ ਕੰਡਾ ਸਾਹਿਬ, ਚੰਗਾ ਤੁਸੀਂ ਆਵਾਜ਼ ਚੱਕ ਲਈ, ਨਹੀਂ ਤਾਂ ਸਕੂਲ ਦੇ ਅੰਦਰ ਹੋਰ ਕਈ tree ਹੈਗੇ, ਪਤਾ ਨਹੀਂ ਉਹ ਕੱਟ ਹੋਏ ਨੇ ਸੀ ਕੱਲ੍ਹ ਪਰਸੋਂ ਤੱਕ।
ਸਰ, ਉਹ ਅਸੀਂ ਜਿਸ ਦਿਨ ਆਏ ਸੀ ਨਾ ਇੱਥੇ, ਤਾਂ ਉਹ ਇੱਥੇ ਜਿਹੜਾ ਬੰਦਾ ਕਟਿੰਗ ਕਰ ਰਿਹਾ ਸੀ ਟਰੀਜ਼ ਦੀ, ਉਹ ਕਹਿੰਦਾ ਮੇਰੇ ਲਈ ਤਾਂ ਥੋੜ੍ਹਾ 2 ਮਿੰਟ ਦਾ ਕੰਮ ਆ tree ਕੱਟਣਾ। ਔਰ ਉਹ ਅਸੀਂ ਉਹਨੂੰ ਇਹ ਕਹਿ ਕੇ ਗਏ ਆ ਵੀ ਬਾਕੀ ਨਾ ਕੱਟੀ, ਪਰ ਉਹਦੀ ਗੱਲਾਂ ਤੋਂ ਇਹ ਲੱਗ ਰਿਹਾ ਸੀ ਕਿ ਇਹ ਵੀ ਕੱਟ ਹੋਣੇ ਆ।
ਚੰਗਾ ਹੋਇਆ ਤੁਸੀਂ ਆਵਾਜ਼ ਚੱਕ ਲਈ।
ਔਰ ਉਹ ਇਮੀਡੀਏਟਲੀ DC ਸਾਹਿਬ ਤੱਕ ਇਹ ਗੱਲ ਪਹੁੰਚਾਤੀ ਵੀ ਬਾਕੀ ਵ੍ਰਿਕਸ਼ ਨਾ ਕਟਵਾਏ ਜਾਣ। ਔਰ ਜਿੰਨਾ ਜੇ ਹੁਣ ਤਾਂ ਜਿਹੜੀ ਚੀਜ਼ ਕੱਟ ਹੋ ਗਈ ਹੋ ਗਈ, ਦੇਖੋ ਹੁਣ ਤਾਂ ਦੁੱਧ ਉਬਲ ਗਿਆ ਹਨਾ, ਹੁਣ ਤਾਂ ਕੁਛ ਨਹੀਂ ਹੋ ਸਕਦਾ। ਹੁਣ ਤਾਂ ਹਾਂ, ਹੁਣ ਘੱਟੋ ਘੱਟ ਪੂਰੇ ਦੇਸ਼ਾਂ ਦੇ ਵਿੱਚ, ਬੜੇ ਬੜੇ ਦੇਸ਼ਾਂ ਵਿੱਚ ਇਹੀ ਫਾਈਨ ਲੱਗਦਾ ਹੈ।
ਹੋਰ ਨਾ ਨਾ ਉੱਬਲ ਜਵੇ।
ਹੁਣ ਘੱਟੋ ਘੱਟ ਵੀ ਇਹ ਹਜ਼ਾਰਾਂ ਦੀ ਤਾਦਾਦ ਵਿੱਚ ਟਰੀਜ਼ ਲਗਾਉਣ,
ਨਹੀਂ ਚਲੋ, ਹੁਣ ਤੁਸੀਂ ਜਿਹੜਾ DC ਸਾਹਿਬ ਨੂੰ ਇਨਫੋਰਮ ਕੀਤਾ, ਜਿਹੜੀ ਸ਼ਿਕਾਇਤ ਲੈ ਕੇ, ਮੰਗ ਪੱਤਰ ਲੈ ਕੇ ਪਹੁੰਚੋ, ਹੁਣ ਐਗਜ਼ਾਮਪਲ ਇਹਨਾਂ ਲਈ DC ਸਾਹਿਬ ਸੈੱਟ ਕਰ ਦੇਣ, ਇਹਨਾਂ ਨੂੰ ਕੋਈ ਪਲੰਟੀ ਲੱਗੇ ਇਹ।
ਸਾਰੇ ਸ਼ਹਿਰ ਲਈ ਸੈੱਟ ਹੋਵੇ ਕਿ ਬਿਨਾਂ ਗੱਲ ਤੋਂ tree ਕੱਟਣਾ ਬੰਦ ਕਰੋ।
ਹਾਂ ਜੀ, ਮੈਨੂੰ ਲੱਗਦਾ DC ਸਾਹਿਬ ਆ ਵੀ ਗਏ, ਆਪਾਂ ਇੱਕ ਵਾਰੀ ਉਹਨਾਂ ਨੂੰ ਮਿਲ ਲੈਂਦੇ ਹਾਂ।
ਪਤਾ ਨਹੀਂ। ਇਹਦੇ ਵਿੱਚ ਇਨਫੈਕਟ ਅੱਜ ਕਈ ਐਨਵਾਇਰਮੈਂਟਲਿਸਟ ਮੇਰੇ ਕੋਲੇ ਆਏ ਸੀ ਕਿ ਉਹ ਇੱਥੇ tree ਦੋ ਕੱਟੇ ਹੋਏ ਹੈ ਗਵਰਨਮੈਂਟ ਸੈਕੰਡਰੀ ਸਕੂਲ 'ਚ। ਤਾਂ ਮੈਂ DO ਸਾਹਿਬ ਨੂੰ ਵੀ ਪੁੱਛਿਆ ਸੀ, ਕਹਿੰਦੇ ਕਿ ਇਨਕੁਆਇਰੀ ਚੱਲ ਰਹੀ ਹੈ। ਮੈਂ ਫਿਰ ਪਰਸਨਲੀ ਦੇਖਣ ਆਇਆ ਕਿ ਜਿਹੜੇ ਟਰੀਜ਼ ਹੈ ਕੱਟੇ ਕਿਉਂ ਹੈ, ਤੇ if without permission ਕੱਟੇ ਹੈ ਤਾਂ definitely action will be taken, because ਜਿਹੜਾ ਗ੍ਰੀਨ ਐਨਵਾਇਰਮੈਂਟ ਦਾ ਤਾਂ ਸਾਡਾ ਕੈਂਪੇਨ ਚੱਲ ਰਿਹਾ, ਇਹਦੇ ਵਿੱਚ although both the trees were very precariously placed, but however without permission ਤਾਂ ਇਸ ਤਰ੍ਹਾਂ ਕੱਟਣਾ ਨਹੀਂ ਚਾਹੀਦਾ।
ਸਰ, ਹਾਲੇ ਤੱਕ ਕੋਈ ਗੱਲ ਸਾਹਮਣੇ ਆਈ ਕਿ ਇਹਨਾਂ ਨੇ ਫੋਰੈਸਟ ਡਿਪਾਰਟਮੈਂਟ ਤੋਂ ਕੋਈ ਪਰਮਿਸ਼ਨ ਲਈ ਸੀ ਕਿ ਨਹੀਂ ਲਈ ਸੀ?
ਦੇਖੋ, ਹਲੇ ਤੱਕ ਤਾਂ ਮੈਂ ਦੇਖਣ ਆਇਆ ਕਿ ਕੱਟੇ ਵੀ ਸੀ ਕਿ ਨਹੀਂ ਸੀ। ਮੈਨੂੰ ਕੰਪਲੇਂਟ ਆਈ, ਮੈਂ ਤਾਂ ਦੇਖਣ ਆਇਆ ਕਿ ਕੱਟੇ ਵੀ ਹੈ ਕਿ ਨਹੀਂ ਕੱਟੇ, ਕਿਉਂਕਿ ਬਾਅਦ ਦੇ ਵਿੱਚ ਉਹ ਹਿਸਟਰੀ ਹੋ ਜਾਂਦੀ ਹੈ ਕਿ ਜੀ ਐਡਾ ਚੌੜਾ ਸੀਗਾ, 2 ਇੰਚ ਦਾ ਸੀ ਜਾਂ 2 ਫੁੱਟ ਦਾ ਸੀ। ਤਾਂ ਮੈਂ ਆਪਣੀ ਆਈਜ਼ ਨਾਲ ਦੇਖਣ ਆਇਆ ਕਿ ਕਿੱਡਾ ਦਰਖਤ ਸੀ।
ਸਰ, ਜਿਹੜੇ ਦੋ tree ਆ, ਨਾ ਤਾਂ ਉਧਰ ਕਿਸੇ ਪ੍ਰਾਪਰਟੀ ਨੂੰ ਡੇਂਜਰ ਲੱਗ ਰਿਹਾ, ਨਾ ਇਸ ਪਾਸੇ ਲੱਗ ਰਿਹਾ, ਫਿਰ ਵੀ ਇਹਨਾਂ ਨੇ ਮਤਲਬ tree ਕੱਟ ਕੀਤੇ ਆ, ਤਾਂ ਹੁਣ ਕੋਈ ਪੈਨਲਟੀ ਲੱਗੇਗੀ ਜੀ ਇਹਨਾਂ ਨੂੰ?
ਦੇਖੋ, ਜਿਹੜਾ ਡੇਂਜਰ ਟੂ ਪ੍ਰਾਪਰਟੀ, ਇਹ ਤਾਂ ਜਿਹੜੇ ਟੈਕਨੀਕਲ ਬੰਦੇ ਹੀ ਦੱਸ ਸਕਦੇ ਆ। ਆਲਦੋ ਮੈਂ ਇੱਥੇ ਦੇਖ ਰਿਹਾ ਸੀਗਾ ਕਿ ਕੰਧ ਦੇ ਵਿੱਚ ਇੱਥੇ ਤਰੇੜ ਪਈ ਵੀ ਹੈ ਤੇ ਇਸ ਪਾਸੇ ਤਰੇੜ ਪਈ ਵੀ ਹੈ, ਉਹ ਬੇਸਿਕਲੀ ਉਹਦੇ ਨਾਲ ਹੀ ਸੀ, but however permission needs to be taken whether ਤਰੇੜ ਪਈ ਹੈ, ਨਹੀਂ ਪਈ ਹੈ। ਜਿੱਥੇ ਵੀ ਲੱਗਿਆ ਦਰਖਤ, ਉਹਦੀ ਪਰਮਿਸ਼ਨ ਚਾਹੀਦੀ ਹੈ ਜੇ ਸਰਕਾਰੀ ਜ਼ਮੀਨ ਤੇ ਲੱਗਿਆ ਹੋਇਆ ਹੈ।
ਸਰ, ਕਾਫੀ ਚਰਚਾਵਾਂ ਨੇ ਸ਼ਹਿਰ ਵਿੱਚ, ਕੋਈ ਇੱਦਾਂ ਦੀ ਚਰਚਾ ਵੀ ਸਾਡੇ ਤੱਕ ਪਹੁੰਚੀ ਹੈ ਕਿ ਸ਼ਾਇਦ ਜਿਹੜੇ ਰੁੱਖ ਹੈ ਇਹਦਾ ਸੌਦਾ ਹੋ ਚੁੱਕਾ ਸੀ, ਇੱਦਾਂ ਦੀ ਕੋਈ ਗੱਲ ਤੁਹਾਡੇ ਤੱਕ ਪਹੁੰਚੀ ਹੈ ਜੀ?
ਨਹੀਂ, ਹਲੇ ਤਾਂ ਇੱਥੇ ਹੀ ਪਿਆ ਦਰਖਤ, ਤੁਹਾਡੇ ਸਾਹਮਣੇ ਹੀ ਹੈਗਾ ਕਿ ਹਲੇ ਤੱਕ ਤਾਂ ਇਹੋ ਜਿਹਾ ਕੋਈ ਚੱਕਰ ਸਾਹਮਣੇ ਨਹੀਂ ਆਇਆ। ਕੱਟਣ ਦਾ ਜ਼ਰੂਰ ਆਇਆ ਕਿ ਕੱਟਿਆ ਗਿਆ, ਹਲੇ ਵੇਚਣ ਦਾ ਕੁਛ ਨਹੀਂ ਆਇਆ।
ਸਰ, ਜਿਵੇਂ ਤੁਸੀਂ ਅਸੀਂ ਪਹੁੰਚੇ ਹੋ ਤਾਂ ਸਾਨੂੰ ਵੀ ਦੱਸਿਆ ਕਿ 25 ਸਾਲ ਪੁਰਾਣਾ tree ਲੱਗਦਾ, ਜਿਵੇਂ ਤੁਸੀਂ ਰਿੰਗ ਦੀ ਗੱਲ ਕਰ ਰਹੇ ਸੀਗੇ, ਤੇ ਇਹਦੇ ਬਾਰੇ ਕੀ ਕਹਿਣਾ ਚਾਹੋਗੇ?
ਦੇਖੋ, ਜ਼ਾਹਿਰ ਹੈ ਕਿ ਜੇ tree ਦੀ ਗਰਥ 3 ਫੁੱਟ ਤੋਂ ਜ਼ਿਆਦਾ ਹੋਏ ਤਾਂ ਉਹ 15-20 ਸਾਲ ਦਾ ਤਾਂ ਹੁੰਦਾ ਹੀ ਹੈ। ਸੁਣਨ ਚ ਆਇਆ, ਫੋਰੈਸਟ ਵਾਲਿਆਂ ਨੇ ਹੀ ਮੈਨੂੰ ਦੱਸਿਆ ਕਿ ਜਿੰਨੇ ਰਿੰਗ ਇਹਦੇ ਕ੍ਰਾਸ ਸੈਕਸ਼ਨ ਚ ਦਿਸਣ, ਉਨੇ ਸਾਲ ਪੁਰਾਣਾ ਹੁੰਦਾ, ਬਟ ਟੈਕਨੀਕਲ ਬੰਦੇ ਇਹਦਾ ਜ਼ਿਆਦਾ ਕਮੈਂਟ ਕਰ ਸਕਦੇ ਹੈ।
ਜੀ, ਸਰ, ਹੁਣ ਫਿਰ ਕੀ ਐਕਸ਼ਨ?
ਹੁਣ ਮੈਂ DO ਸਾਡੇ ਕੋਲੇ ਰਿਪੋਰਟ ਬਣਾਊਗਾ, then action as per law, as per rules ਅਸੀਂ ਲਵਾਂਗੇ।
ਬਹੁਤ ਸ਼ੁਕਰੀਆ ਸਰ, thank you.